JSP TV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਨਵਦੀਪ ਕੌਰ ਜ਼ਾਦਾ। ਨਜ਼ਰ ਮਾਰਦੇ ਹਾਂ ਅੱਜ ਦੀਆਂ ਅਹਿਮ ਖਬਰਾਂ ਦੇ Bulletein ਤੇ। ਪੰਜਾਬ ਦੇ ਦੌਰੇ ਤੇ ਰਾਜਪਾਲ ਕਟਾਰੀਆ ਪਟਿਆਲਾ ਦੇ ਅਧਿਕਾਰੀਆਂ ਦੇ ਨਾਲ ਕਰਨਗੇ ਮੀਟਿੰਗ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਨੇ। ਉਹਨਾਂ ਨੇ ਸਵੇਰੇ ਸਾਢੇ ਦਸ ਵਜੇ ਪਾਖਰਪੁਰ ਐਸਏਐਸ ਨਗਰ ਮੋਹਾਲੀ ਦਾ ਦੌਰਾ ਕੀਤਾ। ਰਾਜਪਾਲ ਨੇ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮੀਟਿੰਗ ਵੀ ਕੀਤੀ। ਰਾਜਪਾਲ ਨੇ ਸੰਗਰੂਰ ਦੇ ਖਨੌਰੀ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਮੁਲਾਕਾਤ ਕੀਤੀ। ਭਾਖੜਾ ਡੈਮ ਤੋਂ ਛੱਡਿਆ ਜਾਵੇਗਾ ਪੰਜ ਹਜ਼ਾਰ ਕਿਊਸਕ ਵਾਧੂ ਪਾਣੀ। ਪੰਜਾਬ ਦੇ ਵਿੱਚ ਹੜ੍ਹਾਂ ਵਿਚਾਲੇ ਭਾਖੜਾ ਡੈਮ ਦੇ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਅੱਜ ਭਾਖੜਾ ਡੈਮ ਤੋਂ ਪੰਜ ਸੌ ਹਜ਼ਾਰ ਕਿਊਸਕ ਵਾਧੂ ਪਾਣੀ ਛੱਡਿਆ ਜਾਵੇਗਾ। ਮੌਸਮ ਵਿਭਾਗ ਦੇ ਵੱਲੋਂ ਬਾਰਾਂ, ਤੇਰਾਂ ਤੇ ਚੌਦਾਂ ਸਤੰਬਰ ਨੂੰ ਭਾਰੀ ਮੀਂਹ ਦੀ ਚੇਤਾਵਨੀ ਦੇ ਚੱਲਦਿਆਂ ਇਹ ਫੈਸਲਾ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਹਰਜੋਤ ਸਿੰਘ ਬੈਂਸ ਨੇ ਦਿੱਤੀ। ਸੁਨੀਲ ਜਾਖੜ ਨੂੰ ਲੈ ਕੇ ਹਰਦੀਪ ਸਿੰਘ ਮੁੰਡੀਆਂ ਦਾ ਵੱਡਾ ਬਿਆਨ ਆਇਆ ਸਾਹਮਣੇ। ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ, ਜਿਸ ਤਰ੍ਹਾਂ ਸੁਨੀਲ ਜਾਖੜ ਮੇਰੇ ਬਾਰੇ ਬੋਲ ਰਹੇ ਨੇ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਮੈਨੂੰ ਲੱਗਦਾ ਸੀ ਕਿ ਉਹ ਬੁੱਧੀਮਾਨ ਹੋਣਗੇ, ਪਰ ਮੈਨੂੰ ਨਹੀਂ ਪਤਾ ਕਿ ਉਹ ਇੰਨੀ ਸਸਤੀ ਰਾਜਨੀਤੀ ਕਰਨਗੇ। ਖੁੱਡੀਆਂ ਨੇ ਪ੍ਰਧਾਨ ਮੰਤਰੀ ਮੋਦੀ ਦਾ ਸਵਾਗਤ ਕੀਤਾ ਤੇ ਮੰਗ ਕੀਤੀ ਕਿ ਉਹ ਜੋ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਫੰਡ ਦੇ ਕੇ ਗਏ ਨੇ, ਉਹ ਬਹੁਤ ਘੱਟ ਹੈ। ਆਓ ਸੁਣਦੇ ਹਾਂ ਹਰਦੀਪ ਸਿੰਘ ਮੁੰਡੀਆਂ ਦਾ ਹੋਰ ਕੀ ਕੁਝ ਕਹਿਣਾ ਹੈ।
ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ, ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ, ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਪਹਿਲੇ ਦਿਨ ਤੋਂ ਹੀ ਪੰਜ ਹਫ਼ਤੇ ਦੇ ਕਰੀਬ ਹੋ ਗਏ ਅਸੀਂ ਸਾਰੇ ਹੀ ਪੂਰੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ ਸੀ, ਖੜੇ ਹਾਂ, ਖੜੇ ਰਵਾਂਗੇ। ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ। ਇੱਕ ਫਸਲ ਨਹੀਂ, ਝੋਨੇ ਦੀ ਫਸਲ ਨਹੀਂ ਰੁੜ ਗਈ ਇਕੱਲੀ, ਆਉਣ ਵਾਲੀ ਹਾੜ੍ਹੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ, ਕਿਉਂਕਿ ਖੇਤਾਂ ਦੇ ਵਿੱਚ ਮਲਬਾ ਚੜ੍ਹ ਗਿਆ, ਮਿੱਟੀ ਚੜ੍ਹ ਗਈ, ਰੇਤਾ ਚੜ੍ਹ ਗਈ। ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ, ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਬਾਰਾ ਤਿਆਰ ਕਰਨ ਨੂੰ। ਕਈਆਂ ਦੇ ਖੇਤ ਰੁੜ ਗਏ, ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਟੋਏ ਪੈ ਗਏ। ਸੋ ਜ਼ਮੀਨ ਨੂੰ ਤਿਆਰ ਕਰਨ ਲਈ ਕਿਸਾਨ ਭਰਾਵਾਂ ਦੀਆਂ, ਕਿਉਂਕਿ ਕਿਸਾਨ ਭਰਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ। ਸੋ ਅੱਜ ਜੇ ਪੰਜਾਬੀਆਂ ਲਈ, ਗਰੀਬ ਪਰਿਵਾਰਾਂ ਲਈ ਜੇ ਮੈਂ ਮੋਦੀ ਸਾਹਿਬ ਤੋਂ ਮੰਗ ਕੀਤੀ ਤਾਂ ਉਸਦਾ ਮੋਦੀ ਸਾਹਿਬ ਨੂੰ ਤੇ ਗੁੱਸਾ ਆਇਆ ਹੀ ਆਇਆ, ਪਰ ਨਾਲ ਦੀ ਨਾਲ BJP ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਕਿਉਂ ਮੰਗ ਕੀਤੀ, ਕਿਉਂ ਗੱਲ ਕੀਤੀ। ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ, ਸੁਨੀਲ ਜਾਖੜ ਤੋਂ ਬਾਅਦ ਦੂਜੇ ਨੇਤਾਵਾਂ ਨੂੰ ਵੀ ਦੁੱਖ ਲੱਗ ਰਿਹਾ, ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜਣੀ ਸੀ। ਅਸੀਂ ਪਹਿਲਾਂ ਹੀ ਵੀਹ ਹਜ਼ਾਰ ਕਰੋੜ ਰਿਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਤੇ ਜੇ ਤੁਸੀਂ ਪੰਜਾਬ ਆ ਹੀ ਰਹੇ ਹੋ ਚਲੋ ਦੇਰ ਬਾਅਦ ਆ ਰਹੇ ਹੋ, ਤੁਹਾਨੂੰ ਤੁਹਾਡਾ ਧੰਨਵਾਦ, ਪਰ ਸਾਡੇ ਪੰਜਾਬ ਜੇ ਤੁਸੀਂ ਆ ਰਹੇ ਹੋ ਤਾਂ ਸਾਨੂੰ ਵੀਹ ਹਜ਼ਾਰ ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰਿਲੀਫ ਫੰਡ ਦੇ ਕੇ ਜਾਇਓ।
ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਲੱਗਾ ਵੱਡਾ ਝਟਕਾ। ਪੰਜਾਬ ਹਰਿਆਣਾ ਹਾਈ ਕੋਰਟ ਨੇ ਅੱਜ ਸ਼੍ਰੋਮਣੀ Akali dal ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਦਿੱਤਾ। ਹਾਈ ਕੋਰਟ ਨੇ ਅਕਾਲੀ ਆਗੂ ਦੀ ਅਗਾਊਂ ਜ਼ਮਾਨਤ ਦੀ ਅਰਜ਼ੀ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ। ਅਦਾਲਤ ਨੇ ਨੋਟਿਸ ਜਾਰੀ ਕਰਕੇ ਸਰਕਾਰ ਨੂੰ ਦਸ ਦਿਨਾਂ ਦੇ ਅੰਦਰ ਜਵਾਬ ਦਾਖਲ ਕਰਨ ਦੇ ਹੁਕਮ ਦਿੱਤੇ। ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਕਿਸ਼ਤੀਆਂ ਤਿਆਰ ਕਰਨ ਵਾਲੇ ਭਰਾਵਾਂ ਨੂੰ ਮਿਲਣਗੇ ਸੀਐਮ Bhagwant Mann. ਦੋ ਭਰਾਵਾਂ ਦੀ ਫੈਕਟਰੀ ਹੰਸਪਾਲ ਟ੍ਰੇਡਸ ਨੇ ਕੀਤਾ ਕਮਾਲ, ਜਿਸ ਦੇ ਮਾਲਕ ਨੇ ਪ੍ਰਿਤਪਾਲ ਸਿੰਘ ਤੇ ਦਵਿੰਦਰਪਾਲ ਸਿੰਘ ਹੰਸਪਾਲ, ਜਿਨ੍ਹਾਂ ਨੇ ਡੁੱਬਦਿਆਂ ਨੂੰ ਸਹਾਰਾ ਕਿਸ਼ਤੀਆਂ ਦੇ ਰਾਹੀਂ ਦਿੱਤਾ। ਇਹ ਕਿਸ਼ਤੀਆਂ ਹੜ੍ਹ ਪੀੜਤਾਂ ਤੱਕ ਪਹੁੰਚਾਉਣ ਦੇ ਲਈ ਉਹ ਮਦਦਗਾਰ ਸਾਬਿਤ ਹੋਈਆਂ, ਚਾਹੇ ਫਿਰ ਹੜ੍ਹ ਪੀੜਤਾਂ ਨੂੰ ਘਰਾਂ ਤੱਕ ਰਾਸ਼ਨ ਜਾਂ ਦਵਾਈ ਦਿਵਾਉਣਾ ਹੋਵੇ ਜਾਂ ਉਹਨਾਂ ਨੂੰ ਪਾਣੀ ਦੇ ਵਿੱਚੋਂ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਉੱਤੇ ਲਿਆਉਣਾ ਹੋਵੇ। ਉਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਾਲ ਦੇ ਰਾਹੀਂ ਉਹਨਾਂ ਦਾ ਧੰਨਵਾਦ ਕੀਤਾ। ਆਓ ਸੁਣਦੇ ਹਾਂ ਵੀਡੀਓ ਦੇ ਵਿੱਚ ਕੀ ਗੱਲਬਾਤ ਹੋਈ।
ਪ੍ਰਿਤਪਾਲ ਜੀ, ਸਤਿ ਸ੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਤੁਹਾਡਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਕਿਰਪਾ ਸ਼ੁਕਰ ਹੈ ਜੀ।
ਤੇ ਬੜੀ ਵੱਡੀ ਸੇਵਾ ਤੁਸੀਂ ਕਮਾਲ ਕਰਤੀ ਜੀ, ਪਿਆਰ ਮੁਹੱਬਤ ਵਾਲੀ ਜਿਹੜੀ ਕਿਸ਼ਤੀ ਬਣਾਈ, ਕਮਾਲ ਹੈ ਜੀ।
ਹਾਂਜੀ।
ਇਹਦਾ ਇਹਦਾ ਕਿਸੇ ਪ੍ਰਿਤਪਾਲ ਜੀ ਪ੍ਰਿਤਪਾਲ ਜੀ ਇਹਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ ਪੈ ਸਕਦਾ।
ਬਸ ਜੀ ਏਦਾਂ ਹੀ ਆ ਜੀ, ਕੰਮ ਹੀ ਹੋ ਗਿਆ ਕੰਮ। ਹਾਂਜੀ ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਔਰ ਸੌ ਸੌ ਦੇ ਕਰੀਬ ਤੁਸੀਂ ਬਣਾਤੀਆਂ ਔਰ ਕਿੱਡੀ ਵੱਡੀ ਸੇਵਾ ਤੁਸੀਂ
ਹਾਂਜੀ ਹਾਂਜੀ, ਸੌ ਬਣਾ ਦਿਆ ਜੀ।
ਜੀ। ਤੇ ਗੁਰੂ ਮਹਾਰਾਜ ਨੇ ਪਹਿਲਾਂ ਕਿਰਪਾ ਹੀ ਕੀਤੀ ਹੋਈ ਹੈ ਬਥੇਰੀ, ਤੇ ਉਹਦੇ ਚੋਂ ਤੁਸੀਂ ਜਿਹੜਾ ਦਸਵੰਧ ਕੱਢਿਆ ਇਹ ਇਹ ਆਲਾ ਨਹੀਂ ਜਾਂਦਾ ਜੀ। ਇਹ ਇਹ ਪੁੰਨ ਜਿਹੜਾ ਇਹ ਤੁਹਾਨੂੰ ਹੋਰ ਉੱਚਾ ਲੈ ਕੇ ਜਾਊਗਾ ਪ੍ਰਿਤਪਾਲ ਜੀ।
ਹਾਂਜੀ ਹਾਂਜੀ
ਤੇ ਮੈਨੂੰ ਮੈਨੂੰ ਬਹੁਤ ਚੰਗਾ ਲੱਗਿਆ ਕਿ ਕਿਸ ਤਰ੍ਹਾਂ ਦੇ ਲੋਕ ਵੀ ਇੱਥੇ ਇਸ ਧਰਤੀ ਤੇ ਰਹਿੰਦੇ ਨੇ ਕਿ ਆਪਣਾ ਕੰਮ ਛੱਡ ਕੇ ਤੇ ਲੋਕਾਂ ਦੇ ਕੰਮਾਂ 'ਚ, ਲੋਕਾਂ ਦੀ ਸੇਵਾ 'ਚ ਲੱਗ ਗਏ। ਤੇ ਹਾਲਾਂਕਿ ਤੁਸੀਂ ਕਿਸ਼ਤੀਆਂ ਬਣਾਉਂਦੇ ਨਹੀਂ ਸੀ, ਤੁਸੀਂ ਕੰਪਿਊਟਰ ਤੋਂ ਡਿਜ਼ਾਈਨ, ਮੈਂ ਮੈਂ ਸਾਰੀ ਸਟੋਰੀ ਤੁਹਾਡੀ ਪੜ੍ਹੀ ਹੈ ਸਾਰੀ, ਮੈਂ ਰਵੀਸ਼ ਕੁਮਾਰ ਉਹਨਾਂ ਨੇ ਵੀ ਕੀਤੀ ਹੈ, ਮੈਂ ਉਹ ਵੀ ਦੇਖਿਆ ਜੀ। ਤੇ
ਹਾਂਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਤੇ ਤੁਸੀਂ ਸਾਰਾ ਆਪਣਾ ਜਿਹੜਾ ਜਿੰਨਾ ਵੀ ਤੁਹਾਡਾ ਅਮਲਾ, ਤੁਹਾਡਾ ਜਿੰਨਾ ਤੁਹਾਡਾ ਮਸ਼ੀਨਾਂ ਸਾਰੀਆਂ ਇੱਕ ਕਿਸ਼ਤੀਆਂ ਤੇ ਲਾਤੀਆਂ, ਔਰ ਜਿਹੜਾ ਤੁਸੀਂ ਨਾਮ ਰੱਖਿਆ ਬਹੁਤ ਵਧੀਆ।
ਹਾਂਜੀ, ਇਹੀ ਚਾਹੀਦਾ ਜੀ ਸਭ ਨੂੰ।
ਜੀ ਜੀ, ਨਹੀਂ ਨਹੀਂ, ਦੇਖੋ ਸੰਕਟ ਆ ਗਿਆ, ਚਲੋ ਕੁਦਰਤ ਦੀ ਮਾਰ ਹੈ, ਕੁਦਰਤ ਅੱਗੇ ਕੋਈ ਜ਼ੋਰ ਨਹੀਂ, ਪਰ ਮਤਲਬ ਜਦੋਂ ਇਹੋ ਜਿਹੇ ਲੋਕ ਧਰਤੀ ਤੇ ਰਹਿੰਦੇ ਨੇ ਤਾਂ ਫਿਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਰੱਬ ਰਹਿੰਦਾ ਹੀ ਹੈ, ਇੱਥੇ ਹੀ ਰਹਿੰਦਾ, ਉਹ ਆਪ ਤਾਂ ਆਉਂਦਾ ਨਹੀਂ, ਕਿਸੇ ਨਾ ਕਿਸੇ ਰੂਪ 'ਚ ਫਿਰਦਾ ਹੁੰਦਾ। ਕਿਆ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਸੋ ਆ ਜਿਹੜਾ ਤੁਸੀਂ ਸੇਵਾ ਕੀਤੀ ਹੈ, ਔਰ ਤੁਸੀਂ ਕਿਹਾ ਜੇ ਹੋਰ ਬਣਵਾਉਣੀ ਆ ਹੋਰ ਬਣਵਾ ਲਿਓ, ਔਰ ਜੇ ਕਿਸੇ ਕਿਸੇ ਹੋਰ ਨੇ ਬਣਾਉਣੀ ਆ, ਮੇਰੇ ਕੋਲੇ ਕੋਈ ਇਹਦਾ ਕਾਪੀਰਾਈਟ ਨਹੀਂ ਹੈਗਾ, ਤੁਸੀਂ ਬਣਾ ਦਿਓ। ਸੋ ਇਹ ਬਹੁਤ ਵੱਡੀ ਸੇਵਾ ਹੈ ਜੀ, ਇਹ ਬਹੁਤ ਇਹਦੀ ਚਰਚਾ ਹੋਈ ਹੈ ਜੀ।